ਬਹੁਤ ਵਧੀਆ ਪ੍ਰੋਸੈਸ ਹੈ ਜੀ। ਹੁਣ ਜਿਹੜਾ ਟਾਈਮ ਆਨਲਾਈਨ ਮਿਲਦਾ, ਉਸੇ ਟਾਈਮ ਤੇ ਕੰਮ ਹੋ ਰਿਹਾ ਜੀ। ਕੋਈ ਰਿਸ਼ਵਤ ਨਹੀਂ, ਕੋਈ ਕੁਛ ਨਹੀਂ ਜੀ। ਦਸ ਮਿੰਟ ਲੱਗੇ ਆ ਜੀ ਤੇ ਰਜਿਸਟਰੀ ਹੋ ਗਈ ਜੀ ਪ੍ਰੋਪਰ ਜੀ। ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜੀ, ਬਹੁਤ ਵਧੀਆ ਸਿਸਟਮ ਕਰਦਾ ਸਰਕਾਰ ਨੇ ਜੀ, ਬਹੁਤ ਅੱਛਾ ਲੱਗਿਆ ਜੀ।
Punjab ਸਰਕਾਰ ਦਾ ਕ੍ਰਾਂਤੀਕਾਰੀ ਉਪਰਾਲਾ ਈਜ਼ੀ ਰਜਿਸਟਰੀ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਇਸ ਉਪਰਾਲੇ ਨਾਲ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। Punjab ਦੇ ਲੋਕਾਂ ਦੀ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ, ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
Punjab ਸਰਕਾਰ ਵੱਲੋਂ, ਸਾਡੇ ਡੇਅਰੀ ਡਿਪਾਰਟਮੈਂਟ ਵੱਲੋਂ ਜਿਹੜੀਆਂ ਅੱਠ ਜਿਹੜੀਆਂ ਮੋਬਾਈਲ ਵੈਨਾਂ ਤੋਰੀਆਂ ਜਾਣੀਆਂ, ਜਿਹਦੇ ਚੋਂ ਅੱਜ ਪਹਿਲੀ ਕਿਸ਼ਤ ਚਾਰ ਹੈ। Punjab ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਨਾਲ ਜਿਹੜੀ ਰੋਜ਼ ਦੁੱਧ ਵਿੱਚ ਮਿਲਾਵਟ ਜਾਂ ਜਿਹੜੀ ਸਾਡੀ ਕੈਟਲ ਫੀਡ ਆਉਂਦੀ ਹੈ, ਉਹਦੇ ਵਿੱਚ ਵੀ ਬਹੁਤ ਸਾਰਾ ਚੰਗਾ ਮਾੜਾ ਵੇਖਿਆ ਪਰਖਿਆ ਜਾਂਦਾ ਹੈ। ਉਹਦੇ ਲਈ ਇਹਦੇ ਵਿੱਚ ਜਿਹੜੀ ਲੈਬਾਰਟਰੀ ਹੋਊਗੀ ਗੱਡੀ 'ਚ, ਇਹ ਜਿੱਥੇ ਮਰਜ਼ੀ ਚੈੱਕ ਕਰ ਸਕਦੇ ਆ। ਜ਼ਿਮੀਂਦਾਰ ਭਰਾ ਚਾਹਣ, ਕੋਈ ਦੁਕਾਨਦਾਰ ਚਾਹੁੰਦਾ ਹੋਵੇ, ਉਹਨੂੰ ਜ਼ਰੂਰ ਅਸੀਂ ਲੋਕਾਂ ਦੀ ਸਹੂਲਤ ਲਈ ਕਿ ਕਿਸੇ ਗੱਲ ਵਿੱਚ ਮਿਲਾਵਟ ਨਾ ਹੋਵੇ, ਲੋਕਾਂ ਨੂੰ ਸ਼ੁੱਧ ਚੀਜ਼ ਮਿਲੇ। ਜਦੋਂ ਪੈਸੇ ਲਾ ਕੇ ਖਰੀਦਦੇ ਆ, ਚਾਹੇ ਉਹ ਪੀਣ ਲਈ ਦੁੱਧ ਖਰੀਦਦੇ ਆ, ਚਾਹੇ ਕੋਈ ਜ਼ਿਮੀਂਦਾਰ ਭਰਾ ਜਾਂ ਜਿਹੜੇ ਡੇਅਰੀ ਫਾਰਮ ਚਲਾਉਣ ਵਾਲੇ ਜਾਂ ਕੋਈ ਹੋਰ ਆਪਣੇ ਜਿਹੜੀ ਕਿਸਾਨੀ ਨਾਲ ਜੁੜੀ ਫਾਰਮਿੰਗ ਆ, ਉਹਦੇ ਵਿੱਚ ਜਿਹੜੀਆਂ ਫੀਡ ਵਗੈਰਾ ਵਰਤੀਆਂ ਜਾਂਦੀਆਂ, ਉਹਦੀ ਪਿਓਰਿਟੀ ਦਾ ਪਤਾ ਲੱਗ ਸਕਦਾ।
ਲੱਗਦਾ ਨਾਲੋਂ ਨਾਲ ਰਿਪੋਰਟ ਆ ਜੂਗੀ ਜੀ, ਜਿਹੜੀਆਂ ਟੈਸਟ ਮਸ਼ੀਨਾਂ ਵੀ ਵਿੱਚ?
ਜੀ ਜੀ।
ਕਹਿਣ ਦਾ ਮਤਲਬ ਕਿ ਲੋਕਾਂ ਨੂੰ ਜਿਹੜਾ ਹੁਣ ਜਾਗਰੂਕ ਵੀ ਕੀਤਾ ਜਾਏਗਾ ਜਾਂ ਕਿ ਜਿਹੜੀਆਂ ਮਿਲਾਵਟੀ ਚੀਜ਼ਾਂ ਉਹ ਨਾ ਮਿਲਣ ਹੁਣ।
ਜੀ ਜੀ, ਜਦੋਂ ਇਹ ਹੋਣਗੀਆਂ ਤੇ ਲੋਕ ਵਿਖਾ ਲਿਆ ਕਰਨਗੇ, ਪਤਾ ਲੱਗ ਜਾਊ ਕਰੂ ਵੀ ਕੀ ਗੱਲ ਹੈ, ਕਿਉਂ ਹੈ, ਤੋਂ ਜਾਗਰੂਕਤਾ ਕਰਿਆ ਜਾਏ।
ਐਸਾ ਲੱਗਦਾ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ ਅਸੀਂ, ਕਿਉਂਕਿ ਜਿਸ ਤਰ੍ਹਾਂ ਦੁੱਧ ਦੇ ਵਿੱਚ
ਅਹ ਵੇਖੋ, ਰੌਲਾ ਬਹੁਤ ਪੈ ਰਿਹਾ, ਤੁਸੀਂ ਵੀ ਜਾਣਦੇ, ਮੈਂ ਵੀ ਹੈ ਵੀ ਇਹਦੇ ਚ ਜਿਹੜੇ ਉਹ ਅਸਲੀ ਨਾਲੋਂ ਨਕਲੀ ਵਾਲੇ ਪਹਿਲਾਂ ਤਿਆਰ ਹੋ ਜਾਂਦੇ। ਉਹਦੇ ਵਾਸਤੇ ਸਾਡਾ ਉਪਰਾਲਾ ਕੋਸ਼ਿਸ਼ ਹੈਗੀ ਅਸੀਂ ਕਿ ਉਹਨੂੰ ਵੱਧ ਤੋਂ ਵੱਧ ਜਿਹੜਾ ਨੱਥ ਪਾਈ ਜਾ ਸਕੇ।
ਅਸਰ ਲੱਗਦਾ ਕਿ ਕੋਈ ਨਕੇਲ ਕਸੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਸੈਂਪਲ ਵੀ ਫੇਲ ਹੁੰਦੇ ਨੇ, ਸਿਹਤ ਵਿਭਾਗ ਵੱਲੋਂ ਵੀ ਕਾਰਵਾਈਆਂ ਵੱਡੀ ਮਾਤਰਾ ਦੇ ਵਿੱਚ ਕੀਤੀਆਂ ਜਾਂਦੀਆਂ।
ਉਹ ਜਿਹੜਾ ਵੀ ਕਸੂਰਵਾਰ ਹੋਊਗਾ, ਉਹ ਤਾਂ ਸਜ਼ਾ ਤੋਂ ਬਚ ਨਹੀਂ ਸਕੂਗਾ। ਕਈ ਵਾਰੀ ਇੱਕ ਦੂਸਰੇ ਦਾ ਵੈਸੇ ਵੀ ਆਪਾਂ ਕਹਿ ਦਿੰਦੇ ਵੀ ਉੱਥੇ ਆਹ ਕੁਛ ਹੋ ਰਿਹਾ, ਕਈ ਵਾਰੀ ਉਹ ਜੋ ਪੜਤਾਲ ਕਰੀ ਜਾਂਦੀ ਨਹੀਂ ਹੁੰਦਾ, ਪਰ ਜੇ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤ, ਉਸ ਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਜਿਹੜੇ ਚਾਹੇ ਵਜ਼ੀਰ ਨੇ, ਚਾਹੇ ਸਾਡੇ ਅੱਡੋ ਅੱਡ ਜਿਹੜੇ ਮਹਿਕਮੇ ਆ, ਉਹਨਾਂ ਵਿੱਚ ਜਿਹੜੇ ਮੁਲਾਜ਼ਮ ਹੈ, ਅਧਿਕਾਰੀ, ਸਾਰੇ ਰਲ ਮਿਲ ਕੇ ਕਿਸੇ ਜਿਹੜੀ ਵੀ ਕੋਈ ਇਹੋ ਜਿਹੀ ਗੱਲ ਹੈ ਉਹਦੇ ਵਿੱਚ ਬਰਾਬਰ ਹਿੱਸਾ ਪਾਓ।
ਹੂੰ।
ਤਾਂ ਦੁੱਧ ਨੂੰ ਰਤਨ ਵਜੋਂ ਦੇਖਿਆ ਜਾਂਦਾ ਸੀ, ਕਹਿੰਦੇ ਸੀ ਵੀ ਇਹਨੂੰ ਪਹਿਲਾਂ ਵੇਚਦੇ ਨਹੀਂ ਸੀ, ਪਰ ਹੁਣ ਜਿਹੜੇ ਮਿਲਾਵਟ ਕਰਦੇ ਨੇ ਉਹਨਾਂ ਨੂੰ ਕੀ ਅਪੀਲ?
ਅ ਵੇਚਣ ਦੀ ਤੇ ਨਾ ਤਾਂ ਨਹੀਂ ਆਪਾਂ, ਕਿਉਂਕਿ ਜਦੋਂ ਅਸੀਂ ਵੱਡੇ ਰੂਪ 'ਚ ਜੇ ਕੋਈ ਫਾਰਮਿੰਗ ਕਰਾਂਗੇ, ਚਾਲੀ ਪੰਜਾਹ ਸੌ ਦੋ ਸੌ ਮੱਝਾਂ ਗਾਵਾਂ ਰੱਖਾਂਗੇ ਤਾਂ ਸਾਨੂੰ ਦੁੱਧ ਵੇਚਣਾ ਹੀ ਪੈਣਾ। ਪਰ ਉਹਦੇ ਵਿੱਚ ਹਾਲਾਂਕਿ ਜਿਹੜੇ ਚੰਗੀ ਫਾਰਮਿੰਗ ਵਾਲੇ ਉਹ ਮਿਲਾਵਟ ਨਹੀਂ ਕਰਦੇ, ਮਿਲਾਵਟ ਕਰਨ ਵਾਲੇ ਨਕਲੀ ਵਾਲੇ ਤਾਂ ਕਿਤੇ ਹੋਰ ਹੀ ਬਣਾਉਂਦੇ ਆ। ਪੰਜਾਬ ਸਰਕਾਰ ਵੱਲੋਂ, ਸਾਡੇ ਡੇਅਰੀ ਡਿਪਾਰਟਮੈਂਟ ਵੱਲੋਂ ਜਿਹੜੀਆਂ ਅੱਠ ਜਿਹੜੀਆਂ ਮੋਬਾਈਲ ਵੈਨਾਂ ਤੋਰੀਆਂ ਜਾਣੀਆਂ, ਜਿਹਦੇ ਚੋਂ ਅੱਜ ਪਹਿਲੀ ਕਿਸ਼ਤ ਚਾਰ ਹੈ।
ਰਜਿੰਦਰ,
ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਨਾਲ ਜਿਹੜੀ ਰੋਜ਼ ਦੁੱਧ ਵਿੱਚ ਮਿਲਾਵਟ ਜਾਂ ਜਿਹੜੀ ਸਾਡੀ ਕੈਟਲ ਫੀਡ ਆਉਂਦੀ ਹੈ ਉਹਦੇ ਵਿੱਚ ਵੀ ਬਹੁਤ ਸਾਰਾ ਚੰਗਾ ਮਾੜਾ ਵੇਖਿਆ ਪਰਖਿਆ ਜਾਂਦਾ ਹੈ। ਉਹਦੇ ਲਈ ਇਹਦੇ ਵਿੱਚ ਜਿਹੜੀ ਲੈਬਾਰਟਰੀ ਹੋਊਗੀ ਗੱਡੀ 'ਚ, ਇਹ ਜਿੱਥੇ ਮਰਜ਼ੀ ਚੈੱਕ ਕਰ ਸਕਦੇ ਆ। ਜ਼ਿਮੀਂਦਾਰ ਭਰਾ ਚਾਹਣ, ਕੋਈ ਦੁਕਾਨਦਾਰ ਚਾਹੁੰਦਾ ਹੋਵੇ, ਉਹਨੂੰ ਜ਼ਰੂਰ ਅਸੀਂ ਲੋਕਾਂ ਦੀ ਸਹੂਲਤ ਲਈ ਕਿ ਕਿਸੇ ਗੱਲ ਵਿੱਚ ਮਿਲਾਵਟ ਨਾ ਹੋਵੇ, ਲੋਕਾਂ ਨੂੰ ਸ਼ੁੱਧ ਚੀਜ਼ ਮਿਲੇ। ਜਦੋਂ ਪੈਸੇ ਲਾ ਕੇ ਖਰੀਦਦੇ ਆ, ਚਾਹੇ ਉਹ ਪੀਣ ਲਈ ਦੁੱਧ ਖਰੀਦਦੇ ਆ, ਚਾਹੇ ਕੋਈ ਜ਼ਿਮੀਂਦਾਰ ਭਰਾ ਜਾਂ ਜਿਹੜੇ ਡੇਅਰੀ ਫਾਰਮ ਚਲਾਉਣ ਵਾਲੇ ਜਾਂ ਕੋਈ ਹੋਰ ਆਪਣੇ ਜਿਹੜੀ ਕਿਸਾਨੀ ਨਾਲ ਜੁੜੀ ਫਾਰਮਿੰਗ ਆ, ਉਹਦੇ ਵਿੱਚ ਜਿਹੜੀਆਂ ਫੀਡ ਵਗੈਰਾ ਵਰਤੀਆਂ ਜਾਂਦੀਆਂ, ਉਹਦੀ ਪਿਓਰਿਟੀ ਦਾ ਪਤਾ ਲੱਗ ਸਕਦਾ।
ਹੂੰ।
ਕੀ ਲੱਗਦਾ ਨਾਲੋਂ ਨਾਲ ਰਿਪੋਰਟ ਆ ਜੂਗੀ ਜੀ, ਜਿਹੜੀਆਂ ਟੈਸਟ ਮਸ਼ੀਨਾਂ ਵੀ ਵਿੱਚ?
ਕਹਿਣ ਦਾ ਮਤਲਬ
ਜੀ ਜੀ
ਕਹਿਣ ਦਾ ਮਤਲਬ ਕਿ ਲੋਕਾਂ ਨੂੰ ਜਿਹੜਾ ਹੁਣ ਜਾਗਰੂਕ ਵੀ ਕੀਤਾ ਜਾਏਗਾ ਜਾਂ ਕਿ ਜਿਹੜੀਆਂ ਮਿਲਾਵਟੀ ਚੀਜ਼ਾਂ ਉਹ ਨਾ ਮਿਲਣ ਹੁਣ।
ਜੀ ਜੀ ਜਦੋਂ ਇਹ ਹੋਣਗੀਆਂ ਤੇ ਲੋਕ ਵਿਖਾ ਲਿਆ ਕਰਨਗੇ, ਪਤਾ ਲੱਗ ਜਾਊ ਕਰੂ ਵੀ ਕੀ ਗੱਲ ਹੈ, ਕਿਉਂ ਹੈ, ਤੋਂ ਜਾਗਰੂਕਤਾ ਕਰਿਆ ਜਾਏ।
ਠੀਕ ਹੈ।
ਅਸਰ ਲੱਗਦਾ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ ਅਸੀਂ, ਕਿਉਂਕਿ ਜਿਸ ਤਰ੍ਹਾਂ ਦੁੱਧ ਦੇ ਵਿੱਚ
ਅਹ ਵੇਖੋ, ਰੌਲਾ ਬਹੁਤ ਪੈ ਰਿਹਾ, ਤੁਸੀਂ ਵੀ ਜਾਣਦੇ, ਮੈਂ ਵੀ ਆ ਵੀ ਇਹਦੇ ਚ ਜਿਹੜੇ ਉਹ ਅਸਲੀ ਨਾਲੋਂ ਨਕਲੀ ਵਾਲੇ ਪਹਿਲਾਂ ਤਿਆਰ ਹੋ ਜਾਂਦੇ। ਉਹਦੇ ਵਾਸਤੇ ਸਾਡਾ ਉਪਰਾਲਾ ਕੋਸ਼ਿਸ਼ ਹੈਗੀ ਅਸੀਂ ਕਿ ਉਹਨੂੰ ਵੱਧ ਤੋਂ ਵੱਧ ਜਿਹੜਾ ਨੱਥ ਪਾਈ ਜਾ ਸਕੇ।
ਅਸਰ ਲੱਗਦਾ ਕਿ ਕੋਈ ਨਕੇਲ ਕਸੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਸੈਂਪਲ ਵੀ ਫੇਲ ਹੁੰਦੇ ਨੇ, ਸਿਹਤ ਵਿਭਾਗ ਵੱਲੋਂ ਵੀ ਕਾਰਵਾਈਆਂ ਵੱਡੀ ਮਾਤਰਾ ਦੇ ਵਿੱਚ ਕੀਤੀਆਂ ਜਾਂਦੀਆਂ।
ਉਹ ਜਿਹੜਾ ਵੀ ਕਸੂਰਵਾਰ ਹੋਊਗਾ, ਉਹ ਤਾਂ ਸਜ਼ਾ ਤੋਂ ਬਚ ਨਹੀਂ ਸਕੂਗਾ। ਕਈ ਵਾਰੀ ਇੱਕ ਦੂਸਰੇ ਦਾ ਵੈਸੇ ਵੀ ਆਪਾਂ ਕਹਿ ਦਿੰਦੇ ਵੀ ਉੱਥੇ ਆਹ ਕੁਛ ਹੋ ਰਿਹਾ, ਕਈ ਵਾਰੀ ਉਹ ਜੋ ਪੜਤਾਲ ਕਰੀ ਜਾਂਦੀ ਨਹੀਂ ਹੁੰਦਾ, ਪਰ ਜੇ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤ, ਉਸ ਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਜਿਹੜੇ ਚਾਹੇ ਵਜ਼ੀਰ ਨੇ, ਚਾਹੇ ਸਾਡੇ ਅੱਡੋ ਅੱਡ ਜਿਹੜੇ ਮਹਿਕਮੇ ਆ, ਉਹਨਾਂ ਵਿੱਚ ਜਿਹੜੇ ਮੁਲਾਜ਼ਮ ਹੈ, ਅਧਿਕਾਰੀ, ਸਾਰੇ ਰਲ ਮਿਲ ਕੇ ਕਿਸੇ ਜਿਹੜੀ ਵੀ ਕੋਈ ਇਹੋ ਜਿਹੀ ਗੱਲ ਹੈ ਉਹਦੇ ਵਿੱਚ ਬਰਾਬਰ ਹਿੱਸਾ ਪਾਓ।
ਹੂੰ
ਤਾਂ ਦੁੱਧ ਨੂੰ ਰਤਨ ਵਜੋਂ ਦੇਖਿਆ ਜਾਂਦਾ ਸੀ, ਕਹਿੰਦੇ ਸੀ ਵੀ ਇਹਨੂੰ ਪਹਿਲਾਂ ਵੇਚਦੇ ਨਹੀਂ ਸੀ, ਪਰ ਹੁਣ ਜਿਹੜੇ ਮਿਲਾਵਟ ਕਰਦੇ ਨੇ ਉਹਨਾਂ ਨੂੰ ਕੀ ਅਪੀਲ?
ਅ ਵੇਚਣ ਦੀ ਤੇ ਨਾ ਤਾਂ ਨਹੀਂ ਆਪਾਂ, ਕਿਉਂਕਿ ਜਦੋਂ ਅਸੀਂ ਵੱਡੇ ਰੂਪ 'ਚ ਜੇ ਕੋਈ ਫਾਰਮਿੰਗ ਕਰਾਂਗੇ, ਚਾਲੀ ਪੰਜਾਹ ਸੌ ਦੋ ਸੌ ਮੱਝਾਂ ਗਾਵਾਂ ਰੱਖਾਂਗੇ ਤਾਂ ਸਾਨੂੰ ਦੁੱਧ ਵੇਚਣਾ ਹੀ ਪੈਣਾ। ਪਰ ਉਹਦੇ ਵਿੱਚ ਹਾਲਾਂਕਿ ਜਿਹੜੇ ਚੰਗੀ ਫਾਰਮਿੰਗ ਵਾਲੇ ਉਹ ਮਿਲਾਵਟ ਨਹੀਂ ਕਰਦੇ, ਮਿਲਾਵਟ ਕਰਨ ਵਾਲੇ ਨਕਲੀ ਵਾਲੇ ਤਾਂ ਕਿਤੇ ਹੋਰ ਹੀ ਬਣਾਉਂਦੇ ਆ। ਪੰਜਾਬ ਸਰਕਾਰ ਵੱਲੋਂ, ਸਾਡੇ ਡੇਅਰੀ ਡਿਪਾਰਟਮੈਂਟ ਵੱਲੋਂ ਜਿਹੜੀਆਂ ਅੱਠ ਜਿਹੜੀਆਂ ਮੋਬਾਈਲ ਵੈਨਾਂ ਤੋਰੀਆਂ ਜਾਣੀਆਂ, ਜਿਹਦੇ ਚੋਂ ਅੱਜ ਪਹਿਲੀ ਕਿਸ਼ਤ ਚਾਰ ਹੈ।
ਰਜਿੰਦਰ,
ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਨਾਲ ਜਿਹੜੀ ਰੋਜ਼ ਦੁੱਧ ਵਿੱਚ ਮਿਲਾਵਟ ਜਾਂ ਜਿਹੜੀ ਸਾਡੀ ਕੈਟਲ ਫੀਡ ਆਉਂਦੀ ਹੈ ਉਹਦੇ ਵਿੱਚ ਵੀ ਬਹੁਤ ਸਾਰਾ ਚੰਗਾ ਮਾੜਾ ਵੇਖਿਆ ਪਰਖਿਆ ਜਾਂਦਾ ਹੈ। ਉਹਦੇ ਲਈ ਇਹਦੇ ਵਿੱਚ ਜਿਹੜੀ ਲੈਬਾਰਟਰੀ ਹੋਊਗੀ ਗੱਡੀ 'ਚ, ਇਹ ਜਿੱਥੇ ਮਰਜ਼ੀ ਚੈੱਕ ਕਰ ਸਕਦੇ ਆ। ਜ਼ਿਮੀਂਦਾਰ ਭਰਾ ਚਾਹਣ, ਕੋਈ ਦੁਕਾਨਦਾਰ ਚਾਹੁੰਦਾ ਹੋਵੇ, ਉਹਨੂੰ ਜ਼ਰੂਰ ਅਸੀਂ ਲੋਕਾਂ ਦੀ ਸਹੂਲਤ ਲਈ ਕਿ ਕਿਸੇ ਗੱਲ ਵਿੱਚ ਮਿਲਾਵਟ ਨਾ ਹੋਵੇ, ਲੋਕਾਂ ਨੂੰ ਸ਼ੁੱਧ ਚੀਜ਼ ਮਿਲੇ। ਜਦੋਂ ਪੈਸੇ ਲਾ ਕੇ ਖਰੀਦਦੇ ਆ, ਚਾਹੇ ਉਹ ਪੀਣ ਲਈ ਦੁੱਧ ਖਰੀਦਦੇ ਆ, ਚਾਹੇ ਕੋਈ ਜ਼ਿਮੀਂਦਾਰ ਭਰਾ ਜਾਂ ਜਿਹੜੇ ਡੇਅਰੀ ਫਾਰਮ ਚਲਾਉਣ ਵਾਲੇ ਜਾਂ ਕੋਈ ਹੋਰ ਆਪਣੇ ਜਿਹੜੀ ਕਿਸਾਨੀ ਨਾਲ ਜੁੜੀ ਫਾਰਮਿੰਗ ਆ, ਉਹਦੇ ਵਿੱਚ ਜਿਹੜੀਆਂ ਫੀਡ ਵਗੈਰਾ ਵਰਤੀਆਂ ਜਾਂਦੀਆਂ, ਉਹਦੀ ਪਿਓਰਿਟੀ ਦਾ ਪਤਾ ਲੱਗ ਸਕਦਾ।
ਹੂੰ
ਕੀ ਲੱਗਦਾ ਨਾਲੋਂ ਨਾਲ ਰਿਪੋਰਟ ਆ ਜੂਗੀ ਜੀ ਜਿਹੜੀਆਂ ਟੈਸਟ ਮਸ਼ੀਨਾਂ ਵੀ ਵਿੱਚ?
ਕਹਿਣ ਦਾ ਮਤਲਬ
ਜੀ ਜੀ
ਕਹਿਣ ਦਾ ਮਤਲਬ ਕਿ ਲੋਕਾਂ ਨੂੰ ਜਿਹੜਾ ਹੁਣ ਜਾਗਰੂਕ ਵੀ ਕੀਤਾ ਜਾਏਗਾ ਜਾਂ ਕਿ ਜਿਹੜੀਆਂ ਮਿਲਾਵਟੀ ਚੀਜ਼ਾਂ ਉਹ ਨਾ ਮਿਲਣ ਹੁਣ।
ਜੀ ਜੀ ਜਦੋਂ ਇਹ ਹੋਣਗੀਆਂ ਤੇ ਲੋਕ ਵਿਖਾ ਲਿਆ ਕਰਨਗੇ, ਪਤਾ ਲੱਗ ਜਾਊ ਕਰੂ ਵੀ ਕੀ ਗੱਲ ਹੈ, ਕਿਉਂ ਹੈ, ਤੋਂ ਜਾਗਰੂਕਤਾ ਕਰਿਆ ਜਾਏ।
ਠੀਕ ਹੈ।
ਅਸਲ ਲੱਗਦਾ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ ਅਸੀਂ, ਕਿਉਂਕਿ ਜਿਸ ਤਰ੍ਹਾਂ ਦੁੱਧ ਦੇ ਵਿੱਚ
ਅਹ ਵੇਖੋ, ਰੌਲਾ ਬਹੁਤ ਪੈ ਰਿਹਾ, ਤੁਸੀਂ ਵੀ ਜਾਣਦੇ, ਮੈਂ ਵੀ ਆ ਵੀ ਇਹਦੇ ਚ ਜਿਹੜੇ ਉਹ ਅਸਲੀ ਨਾਲੋਂ ਨਕਲੀ ਵਾਲੇ ਪਹਿਲਾਂ ਤਿਆਰ ਹੋ ਜਾਂਦੇ। ਉਹਦੇ ਵਾਸਤੇ ਸਾਡਾ ਉਪਰਾਲਾ ਕੋਸ਼ਿਸ਼ ਹੈਗੀ ਅਸੀਂ ਕਿ ਉਹਨੂੰ ਵੱਧ ਤੋਂ ਵੱਧ ਜਿਹੜਾ ਨੱਥ ਪਾਈ ਜਾ ਸਕੇ।
ਅਸਲ ਲੱਗਦਾ ਕਿ ਕੋਈ ਨਕੇਲ ਕੱਸੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਸੈਂਪਲ ਵੀ ਫੇਲ ਹੁੰਦੇ ਨੇ, ਸਿਹਤ ਵਿਭਾਗ ਵੱਲੋਂ ਵੀ ਕਾਰਵਾਈਆਂ ਵੱਡੀ ਮਾਤਰਾ ਦੇ ਵਿੱਚ ਕੀਤੀਆਂ।
ਉਹ ਜਿਹੜਾ ਵੀ ਕਸੂਰਵਾਰ ਹੋਊਗਾ ਉਹ ਤਾਂ ਸਜ਼ਾ ਤੋਂ ਬਚ ਨਹੀਂ ਸਕੂਗਾ। ਕਈ ਵਾਰੀ ਇੱਕ ਦੂਸਰੇ ਦਾ ਵੈਸੇ ਵੀ ਆਪਾਂ ਕਹਿ ਦਿੰਦੇ ਵੀ ਉੱਥੇ ਆਹ ਕੁਛ ਹੋ ਰਿਹਾ, ਕਈ ਵਾਰੀ ਜਦੋਂ ਪੜਤਾਲ ਕਰੀ ਜਾਂਦੀ ਨਹੀਂ ਹੁੰਦਾ, ਪਰ ਜੇ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤ, ਉਸ ਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਜਿਹੜੇ ਚਾਹੇ ਵਜ਼ੀਰ ਨੇ, ਚਾਹੇ ਸਾਡੇ ਅੱਡੋ ਅੱਡ ਜਿਹੜੇ ਮਹਿਕਮੇ ਆ, ਉਹਨਾਂ ਵਿੱਚ ਜਿਹੜੇ ਮੁਲਾਜ਼ਮ ਹੈ, ਅਧਿਕਾਰੀ, ਸਾਰੇ ਰਲ ਮਿਲ ਕੇ ਕਿਸੇ ਜਿਹੜੀ ਵੀ ਕੋਈ ਇਹੋ ਜਿਹੀ ਗੱਲ ਹੈ ਉਹਦੇ ਵਿੱਚ ਬਰਾਬਰ ਹਿੱਸਾ ਪਾਓ।
ਹੂੰ।
ਤਾਂ ਦੁੱਧ ਨੂੰ ਰਤਨ ਵਜੋਂ ਦੇਖਿਆ ਜਾਂਦਾ ਸੀ, ਕਹਿੰਦੇ ਸੀ ਵੀ ਇਹਨੂੰ ਪਹਿਲਾਂ ਵੇਚਦੇ ਨਹੀਂ ਸੀ, ਪਰ ਹੁਣ ਜਿਹੜੇ ਮਿਲਾਵਟ ਕਰਦੇ ਨੇ ਉਹਨਾਂ ਨੂੰ ਕੀ ਅਪੀਲ?
ਅ ਵੇਚਣ ਦੀ ਤੇ ਨਾ ਤਾਂ ਨਹੀਂ ਆਪਾਂ, ਕਿਉਂਕਿ ਜਦੋਂ ਅਸੀਂ ਵੱਡੇ ਰੂਪ 'ਚ ਜੇ ਕੋਈ ਫਾਰਮਿੰਗ ਕਰਾਂਗੇ, ਚਾਲੀ ਪੰਜਾਹ ਸੌ ਦੋ ਸੌ ਮੱਝਾਂ ਗਾਵਾਂ ਰੱਖਾਂਗੇ ਤਾਂ ਸਾਨੂੰ ਦੁੱਧ ਵੇਚਣਾ ਹੀ ਪੈਣਾ। ਪਰ ਉਹਦੇ ਵਿੱਚ ਹਾਲਾਂਕਿ ਜਿਹੜੇ ਚੰਗੀ ਫਾਰਮਿੰਗ ਵਾਲੇ ਉਹ ਮਿਲਾਵਟ ਨਹੀਂ ਕਰਦੇ, ਮਿਲਾਵਟ ਕਰਨ ਵਾਲੇ ਨਕਲੀ ਵਾਲੇ ਤਾਂ ਕਿਤੇ ਹੋਰ ਹੀ ਬਣਾਉਂਦੇ ਆ।